ਜੀ ਮੈਮ, ਤੁਸੀਂ ਦਸੂਹਾ ਥਾਣੇ ਦਾ ਚਾਰਜ ਸੰਭਾਲਿਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਮੈਂ ਇੰਸਪੈਕਟਰ ਪ੍ਰਭਜੋਤ ਕੌਰ। ਮੈਨੂੰ 3 ਦਿਨ ਪਹਿਲਾਂ ਮੈਂ ਦਸੂਹਾ ਥਾਣੇ ਦਾ ਚਾਰਜ ਸੰਭਾਲਿਆ ਤੇ ਬਸ ਮੇਰੀ ਇਹੀ ਕੋਸ਼ਿਸ਼ ਹੈ ਕਿ ਮੈਂ ਪਬਲਿਕ ਦੀ ਮਦਦ ਦੇ ਨਾਲ ਪ੍ਰੋਪਰ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਕੇ ਰੱਖਾਂ ਐਂਡ ਇਹਦੇ ਨਾਲ ਹੀ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਹਦੇ ਚ ਸਾਡੇ ਆਲਰੇਡੀ ਐਸਐਸਪੀ ਸਾਹਿਬ ਦੀ ਅਗਵਾਈ ਹੇਠ, ਡੀਜੀਪੀ ਸਾਹਿਬ ਦੇ ਆਰਡਰਸ ਦੇ ਹੇਠ ਤੇ ਸਾਡੇ ਡੀਐਸਪੀ ਸਾਹਿਬ ਸਪੈਸੀਫਿਕਲੀ ਇਹਦੇ ਵਿੱਚ ਵਧੀਆ ਉਪਰਾਲਾ ਕਰਕੇ ਉਹਨਾਂ ਦੇ ਆਰਡਰਸ ਦੇ ਨਾਲ ਹੀ ਅਸੀਂ ਕਾਫੀ ਮੀਟਿੰਗਸ ਵੀ ਕਰ ਰਹੇ ਹਾਂ ਮਿਸ਼ਨ ਹੁਸ਼ਿਆਰ ਦੇ ਨਾਮ ਦੇ ਅੰਡਰ, ਤੇ ਉਹਨਾਂ ਨੂੰ ਅੱਗੇ ਮੈਂ ਕੰਟੀਨਿਊ ਕਰਦਿਆਂ ਹੋਇਆਂ ਨਸ਼ਿਆਂ ਦੇ ਵਿਰੁੱਧ ਨੱਥ ਪਾਵਾਂਗੀ। ਐਂਡ ਇਹਦੇ ਵਾਸਤੇ ਮੈਨੂੰ ਪੂਰੇ ਸਾਰੇ ਜਿਹੜੇ ਮੇਰੇ ਨਗਰ ਵਾਸੀ ਹੈ ਤੇ ਜਿੰਨੇ ਵੀ ਮੇਰੇ ਦਸੂਹਾ ਥਾਣੇ ਦੇ ਵਿੱਚ ਏਰੀਆ ਪੈਂਦਾ, ਇਹਨਾਂ ਸਾਰੇ ਲੋਕਾਂ ਦੀ ਤੇ ਲੋਕ ਪਬਲਿਕ ਦੀ ਮਦਦ ਦੀ ਜ਼ਰੂਰਤ ਹੈ ਤਾਂ ਕਿ ਮੈਂ ਇਸ ਜਿਹੜੀ ਮੇਰੇ ਟੀਚੇ ਹੈ ਉਹਨਾਂ ਨੂੰ ਅਮਲੀ ਜਾਮਾ ਦੇਣ ਵਾਸਤੇ ਆਪਣੀ ਇਹਨਾਂ ਦੀ ਹੈਲਪ ਜਿਹੜੀ ਮੈਨੂੰ ਚਾਹੀਦੀ ਹੈ ਉਹ ਮੈਂ ਪਾ ਸਕਾਂ ਤੇ ਇਸ ਚੀਜ਼ ਨੂੰ ਕੰਪਲੀਟ ਕਰ ਸਕਾਂ ਜਿਹੜਾ ਮੇਰੇ ਟਾਸਕ ਹੈ।
ਜੋ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਇਹੀ ਮੈਸੇਜ ਹੈ ਕਿ ਜਿਹੜੀ ਵੀ ਚੀਜ਼ ਗੈਰ ਕਾਨੂੰਨੀ ਹੈ ਉਹ ਨਾ ਤੇ ਬਰਦਾਸ਼ਤ ਹੋਏਗੀ ਤੇ ਨਾ ਹੀ ਉਸ ਚੀਜ਼ ਦੇ ਵਿੱਚ ਕੋਈ ਮਾਫੀ ਹੈ। ਬਣਦੀ ਕਾਨੂੰਨੀ ਕਾਰਵਾਈ ਪ੍ਰੋਪਰ ਕੀਤੀ ਜਾਏਗੀ ਤੇ ਇਸ ਤਰ੍ਹਾਂ ਦਾ ਕੋਈ ਵੀ ਗੈਰ ਗਤੀਵਿਧੀ ਇਸ ਚੀਜ਼ 'ਚ ਟੋਲਰੇਟ ਨਹੀਂ ਕੀਤੀ ਜਾਏਗੀ ਜੀ।